ਸਾਰਿਆਂ ਨੂੰ। ਬੁਲਾਓ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹਾਂ, ਵੀਡੀਓ ਬਣਾ ਦੇ।
ਮਨਜੋਤ, ਸਤਿ ਸ਼੍ਰੀ ਅਕਾਲ ਬੁਲਾ।
ਆਪੇ ਵੀਡੀਓ।
ਮਨਜੋਤ ਦਾ ਆਏ ਪਤਾ ਲੈਣ ਆਪਾਂ ਅੱਜ। ਨਾ ਨਾ ਕਰਦੇ ਆ ਅਸੀਂ ਆ ਗਏ ਫਿਰ ਕੇ।
ਹਾਂ, ਆ ਗਏ ਤੇ ਫਿਰ ਅੱਗੇ ਸਰਪ੍ਰਾਈਜ਼ ਮਿਲ ਗਿਆ।
ਸਰਪ੍ਰਾਈਜ਼ ਮਿਲਿਆ ਬੜਾ ਵਧੀਆ ਸਾਨੂੰ ਵੀ, ਬੜੀ ਖੁਸ਼ੀ ਹੋਈ ਆ।
ਅੱਜ ਮੈਂ ਵੀ 15 ਦਿਨੀ ਸਿਰ ਸੁਰ ਨਹਾਤਾ, ਮੈਨੂੰ ਸੁਰਤ ਆਈ।
ਅੱਜ ਰੰਗ ਵੀ ਚਿੱਟਾ ਲੱਗਣ ਡਿਆ ਵਾ।
15 ਦਿਨੀ ਨਹੀਂ, 15 ਦਿਨ ਤੇ ਇੱਥੇ ਹੋ ਗਏ ਨਾ ਆਪਾਂ ਨੂੰ।
ਆਹੋ, ਤੇ ਪਹਿਲਾਂ ਦਾ ਨਹਾਤਾ।
ਤੇ ਪਹਿਲਾਂ ਦਾ ਨਹਾਤਾ।
ਜਿੱਦਣ ਆਖਣ ਡਈ, ਜਿੱਦਣ ਕਹਿੰਦੀ ਰਾਤ ਨਹਾਤਾ 12 ਵਜੇ।
ਉਦਾਂ ਦੇ ਨਾਲ ਲੈਂਦੀ ਸਿਰ ਨਹੀਂ ਨਹਾਤਾ। ਨਹੀਂ ਨਹੀਂ।
ਜਿੱਦਣ ਕਹਿੰਦੀ ਰਾਤ 12 ਵਜੇ ਨਹਾਤਾ, ਉਦੋਂ ਦਾ ਹੀ ਨਹਾਤਾ ਹੋਣਾ ਮੈਨੂੰ ਲੱਗਦਾ।
ਉਦੋਂ ਦਾ ਹੀ ਆਹੋ। ਇਹ ਹਾਂ।
ਆਹੋ, 20 ਦਿਨ ਹੋ ਗਏ ਫਿਰ ਕੇ। ਚੱਲ ਕੋਈ ਨਹੀਂ, ਇੱਥੇ ਫਿਰ ਮਜਬੂਰੀ ਆ।
26 ਨੂੰ ਇੱਥੇ ਆਏ ਨਾ, 25 ਤਰੀਕ ਦਾ ਸਿਰ ਨਹਾਤਾ।
ਇੱਥੇ ਹੁਣ ਸਾਰੀ ਦਿਹਾੜੀ ਕਦੀ ਬਾਹਰ ਅੰਦਰ, ਰਿਪੋਰਟਾਂ ਕਰਾਓ, ਰਿਪੋਰਟਾਂ ਲਿਆਓ।
ਜਿਹੜਾ ਉਤਲਾ ਬੰਦਾ ਉਹਦੀ ਤੇ ਭੱਜ ਨਾ।
ਅੱਜ ਵੀ ਮਨਜੋਤ ਮੈਨੂੰ 4 ਵਜੇ ਉਠਾ ਕੇ ਕਹਿੰਦਾ ਨਹਾ ਲਾ ਜੇ ਨਾ ਸਕਦੀ।
ਮੈਂ ਨਹਾ ਲਾ, ਮੈਂ ਮੁੜ ਕੇ ਫਿਰ ਆਵਾਜ਼ ਹੋਣੀ ਆ।
ਆਹ ਕੋਈ ਨਾ ਕੋਈ ਆ ਜਾਂਦਾ ਫਿਰ ਭੈਣ ਭਰਾ ਮਿਲਣ ਵਾਲਾ।
ਕੰਮ ਘਰੋਂ ਲਿਆਂਦਾ ਕਿ ਨਾ?
ਇੱਥੇ।
ਇਹ ਵੀ ਮਨਜੋਤ ਪਹੁੰਚਾਉਣਾ ਸੱਚ, ਉਹਨਾਂ ਨੂੰ ਫੋਨ ਕਰੀ ਸੱਚ।
ਇਹਦਾ ਬਿੱਲ ਪੈਣਾ ਵੱਖਰਾ?
ਨਹੀਂ ਨਹੀਂ, ਇਹ ਤੇ ਉਹ ਸਬਸਕ੍ਰਾਈਬਰ ਹੀ ਨਾ ਜਿਹੜੇ ਖਰੜ ਤੋਂ ਆਏ।
ਅੱਛਾ।
ਉਹ ਦੇ ਕੇ ਗਏ।
ਅੱਛਾ, ਉਹਨਾਂ ਨੂੰ ਦੇਣਾ ਹੋਣਾ। ਚਲੋ ਫਿਰ ਆਪਾਂ ਜਾਈਏ ਹੁਣ।
ਅੱਜ ਉਹਨਾਂ ਦੀ ਗੱਡੀ ਵੀ
ਤੁਸੀਂ ਆ ਜਾਓ ਸਾਡੇ ਮਗਰ ਹੀ।
ਹੈਂ?
ਹੈਂ?
ਉਹਨਾਂ ਦੀ ਗੱਡੀਆਂ ਵੀ ਹੈਗੀਆਂ।
ਚੱਲ ਠੀਕ ਹੈ ਮਨਪ੍ਰੀਤ, ਆਪਾਂ ਜਾਈਏ ਫਿਰ ਹੁਣ। ਇਹਨੂੰ ਉਹਨਾਂ ਨੂੰ ਫੋਨ ਲਾਉਣ ਲੱਗੀ।
ਕੋਈ ਨਹੀਂ ਪੁੱਤ, ਤੁਹਾਡੇ ਹੀ ਆ।
ਉਹ ਮੈਂ ਆਣਾ ਤੇ ਮੈਂ ਆਣਾ ਤੇ
ਤਾਈ ਰਹਿਣ ਦੇ ਪੈਸੇ ਤੂੰ।
ਤੇਰੇ ਹੀ ਆ ਪੁੱਤ।
ਇਹ ਵੀ ਤੇਰੇ ਹੀ ਆ ਪੁੱਤ, ਕੋਈ ਨਹੀਂ, ਲੈ ਲਾ ਫਿਰ।
ਆ ਲੈ ਟਿਕਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ। ਤੇ ਮੈਡਮ ਆਈ ਮਨਜੋਤ ਹੋਣਾ ਦਾ ਪਤਾ ਲੈ ਕੇ, ਕੱਲ ਗਏ ਸੀ ਲੈਣ। ਤੇ ਕੀ ਹਾਲ ਉਹਨਾਂ ਦਾ, ਠੀਕ ਆ ਹੁਣ?
ਬਹੁਤ ਵਧੀਆ ਹਾਲ ਆ, ਵੇਖ ਕੇ ਬੜਾ ਮਨ ਖੁਸ਼ ਹੋਇਆ ਵੀ ਠੀਕ ਹੀ।
ਅੱਛਾ।
ਖੁਸ਼ ਹੋ ਕੇ ਮਿਲਿਆ ਵਾ।
ਹਾਂ।
ਤੇ ਚਿਹਰਾ ਵੀ ਚੰਗਾ ਹੋਇਆ ਅੱਗੇ ਨਾਲੋਂ।
ਸ਼ੁਕਰ ਆ ਮਹਾਰਾਜ ਉਹਨੂੰ ਤੰਦਰੁਸਤੀਆਂ ਬਖਸ਼ੇ।
ਹਾਂ।
ਤੇ ਠੀਕ ਹੋ ਕੇ ਤੇ ਆਪਣੇ ਪਰਿਵਾਰ ਦੇ ਵਿੱਚ, ਆਪਣੇ ਭੈਣ ਭਰਾਵਾਂ ਤੇ ਆਪਣੇ ਬੱਚਿਆਂ ਦੇ ਵਿੱਚ ਆਵੇ।
ਤੇ ਆਂਦੇ ਵੀ ਤੁਹਾਨੂੰ ਸਰਪ੍ਰਾਈਜ਼ ਵਾ। ਅਸੀਂ ਕਿਹਾ ਕੀ? ਆਂਦੇ ਛੁੱਟੀ ਮਿਲ ਗਈ ਆ। ਅਸੀਂ ਆਖਿਆ ਵੀ ਹੋਰ ਜ਼ਿਆਦਾ ਵਧੀਆ ਗੱਲ ਆ, ਛੁੱਟੀ ਮਿਲ ਗਈ ਆ ਤੇ ਹੋਰ ਕੀ ਚਾਹੀਦਾ, ਸਗੋਂ ਚੰਗਾ ਆ।
ਅੱਛਾ।
ਤੁਸੀਂ ਮੈਂ ਕਿਹਾ ਸਾਨੂੰ ਡੱਕੀ ਜਾਂਦੇ ਸੀ, ਨਾ ਆਓ ਨਾ ਆਓ, ਤੇ ਮੈਂ ਕਿਹਾ ਇਸੇ ਕਰਕੇ ਅੱਜ ਚੁੱਪ ਕਰਕੇ ਨਿਕਲ ਆਏ ਆ ਵੀ ਇਹਨਾਂ ਨੇ ਕਹੀ ਜਾਣਾ ਨਾ ਆਓ, ਤੇ ਸਾਡਾ ਧਿਆਨ ਆ ਵੀ ਆਪਾਂ ਵੇਖੀਏ ਜਾ ਕੇ।
ਨਹੀਂ, ਮਨ ਤੇ ਇਹੋ ਹੀ ਹੁੰਦਾ ਨਾ ਵੀ ਜਾ ਕੇ ਬੰਦੇ ਨੂੰ ਵੇਖੀਏ ਵੀ ਕਿੱਦਾਂ ਦਾ।
ਹਾਂ।
ਤੇ ਮਾਲਕ ਉੱਥੇ ਗਿਆ ਬੰਦੇ ਦਾ, ਜਿਹੜਾ ਬੰਦਾ ਬਿਮਾਰ ਆ, ਉਹਦਾ ਚਿਹਰਾ ਹੋਰ ਤਰ੍ਹਾਂ ਦਾ ਹੋਰ ਹੋ ਜਾਂਦਾ।
ਆਹ ਵੀ ਸਾਨੂੰ ਮਿਲਣ ਆਏ ਆ।
ਮਨ ਵਿੱਚ ਮਿਲਣ ਆਇਆ, ਕੋਈ ਚਾਅ ਜਿਹਾ ਚੜ੍ਹ ਜਾ ਆਪਣੇ ਭੈਣ ਭਰਾ ਵੇਖ ਕੇ। ਤੇ ਸਾਡਾ ਵੀ ਮਨ ਕਰਦਾ ਸੀ ਵੀ ਅਸੀਂ ਵੀ ਜਾਈਏ।
ਅਸੀਂ ਜਦੋਂ ਗਏ ਤੇ ਮੁੜ ਕੇ ਫਿਰ ਚਲੇ ਗਏ ਭਾਜੀ ਹੋਣੀ, ਮਨਜੋਤ ਦਾ ਡੈਡੀ।
ਅੱਛਾ, ਉਹ ਵੀ ਚਲ ਗਏ ਆ?
ਤੇ ਲਾਡੀ, ਤੇ ਲਾਡੀ ਦਾ ਸਾਲਾ ਸਾਹਿਬ ਤੇ ਬੀਬੀ ਸ਼ਿੰਦੋ।
ਅੱਛਾ।
ਉਹ ਵੀ ਫਿਰ ਚਲ ਗਏ ਮਗਰੇ ਸਾਡੇ। ਇਹਨਾਂ ਨੂੰ ਤਾਂ ਉਹਨਾਂ ਨੇ ਰਾਹ ਹੀ ਦੱਸਤਾ ਵੀ ਛੁੱਟੀ ਮਿਲ ਗਈ ਆ। ਤੇ ਆਂਦੇ ਹੁਣ ਅਸੀਂ ਤੁਰੇ ਨਿਕਲ ਆਏ ਆ, ਹੁਣ ਕੋਈ ਗੱਲ ਨਹੀਂ, ਉੱਥੋਂ ਮਿਲ ਕੇ ਆ ਜਾਂਗੇ ਨਾਲ।
ਤੇ ਹੁਣ ਫਿਰ ਆ ਗਏ ਹੋਣੇ ਆ ਕਿ?
ਆਹੋ, ਆ ਗਏ ਕਿ। ਆਂਦੇ ਹੁਣ ਜਿੱਦਾਂ ਅਸੀਂ ਤੁਰੇ ਆ ਉੱਥੋਂ 3 ਵਜੇ।
ਅੱਛਾ, ਆ ਗਏ ਆ। ਹਾਂ।
ਤੇ ਹਾਂ ਸਾਨੂੰ ਤੇ ਕਿੰਨਾ ਟਾਈਮ ਲੇਟ ਹੋ ਗਏ ਆਪਾਂ। ਉਹਨਾਂ ਉਹ ਤੁਰੇ ਮੁੜ ਕੇ ਕਿੰਨੇ ਵਜੇ ਮਨਪ੍ਰੀਤ ਫੋਨ ਕਰਨ ਡਈ ਸੀ, 7, ਅਸੀਂ ਹੁਸ਼ਿਆਰਪੁਰ ਸੀ ਉਦੋਂ, ਜਦੋਂ ਆਖਣ ਡਈ ਵੀ ਅਸੀਂ ਹੁਣ ਤੁਰਨ ਲੱਗੇ ਆ 7 ਵਜੇ।
ਹਾਂ।
ਉਹ ਮੇਰੇ ਹਿਸਾਬ ਨਾਲ ਜਦੋਂ ਅਸੀਂ ਬਾਬਾ ਸਾਹਿਬ 12, 11:30 ਵਜੇ ਘਰ ਆਏ।
11 ਵਜੇ ਘਰ ਆ ਗਏ। 11:30 ਵਜੇ ਘਰ ਆ ਗਏ।
ਹਾਂ, ਉਦੋਂ ਆਏ ਘਰ।
ਉਹ ਰਾਤ ਦਾ ਸਮਾਂ ਹੈ, ਉਦਾਂ 3.5 ਘੰਟੇ, 4 ਘੰਟੇ ਚੰਡੀਗੜ੍ਹ ਦੇ ਲੱਗਦੇ ਆ।
ਆਹੋ, ਤੇ ਉਹ ਚੱਲ ਫਿਰ ਵੀ ਚੱਲ ਟਾਈਮ ਵੀ ਉਹ ਉਦੋਂ ਲਾਈਟਾਂ ਲੂਟਾਂ ਘੱਟ ਜਾਂਦੀਆਂ ਵਾ ਥੋੜ੍ਹੀਆਂ ਜਿਹੀਆਂ ਹਨੇਰੇ 'ਚ, ਤੇ ਕਾਲੀ ਜ਼ਿਆਦੀਆਂ ਹੁੰਦੀਆਂ।
ਹਨੇਰੇ 'ਚ ਲਾਈਟਾਂ ਵੱਧ ਹੁੰਦੀਆਂ ਉਦਾਂ, ਕਿਉਂਕਿ ਗੱਡੀਆਂ ਤੇ ਰਾਤ ਹੀ ਚੱਲਦੀਆਂ, ਉਦੋਂ ਨਹੀਂ ਮੁਸ਼ਕਲ ਆਉਂਦੀ ਉਦੋਂ। ਦਿਨੇ ਜੇ ਆ ਵੀ ਸਫ਼ਰ ਜ਼ਿਆਦਾ ਨਿਕਲਦਾ ਰਾਤ ਨਾਲੋਂ।
ਆਹੋ, ਤੇ ਫੇਰ ਚਲੋ ਆ ਗਏ।
ਚਲੋ ਮਹਾਰਾਜ ਇਹ ਆ ਵੀ ਸ਼ੁਕਰ ਆ ਪਰਿਵਾਰ ਬੱਚਿਆਂ 'ਚ ਆ ਗਏ ਆ ਤੇ ਫਿਰ ਵਧੀਆ ਹੋ ਗਿਆ।
ਆਪਣੇ ਘਰ ਨਾਲੇ ਆਪਣੇ ਘਰ ਆਓਗੇ ਤੇ ਆਉਣਗੇ ਤੇ ਹੋਰ ਜ਼ਿਆਦਾ ਫਰਕ ਪੈਂਦਾ ਵਾ। ਹਸਪੀਟਲ ਤੇ ਹਸਪੀਟਲ ਹੀ ਆ।
ਉਹ ਤੇ ਫਿਰ ਇੱਕ ਅੰਦਰ ਅੰਦਰੇ ਰਹਿਣਾ, ਬਾਹਰ ਦਾ ਸੂਰਜ ਨਹੀਂ ਵੇਖਣਾ, ਪਤਾ ਨਹੀਂ ਦਿਨ ਵਾ ਕਿ ਰਾਤ ਵਾ।
ਵਾ, ਆਹੋ।
ਤੇ ਇੱਥੇ ਇਹ ਆ ਵੀ ਬੰਦਾ ਬਾਹਰ ਵਿਹੜੇ 'ਚ ਬਹੂਗਾ, ਬਾਹਰ ਪੈਲੀ ਬੰਨੇ ਤੁਰਿਆ ਫਿਰੂਗਾ, ਥੋੜਾ ਜਿਹਾ ਚਿਹਰਾ ਚੇਂਜ ਹੋ ਜਾਂਦਾ।
ਹੁੰਦਾ ਵਾ ਕਿ ਉਹਨਾਂ ਨਾਲੇ ਫਿਰ ਕੋਈ ਰਿਪੋਰਟਾਂ ਵੀ ਕਰਾਉਣੀਆਂ ਹਜੇ, ਕੋਈ ਕਾਗਜ਼ ਪੱਤਰ ਬਣਾਉਣੇ ਸੀ।
ਹਾਂ।
ਉਹਨਾਂ ਨੇ ਆਖਿਆ ਭਾਵੇਂ ਤੁਸੀਂ ਇੱਥੇ ਰਹਿ ਕੇ ਬਣਾਓ ਤੇ ਭਾਵੇਂ ਤੁਸੀਂ ਜਾ ਕੇ ਬਣਾ ਲਓ, ਤੇ ਫਿਰ ਅਸੀਂ ਕਿਹਾ ਚਲੋ ਸਗੋਂ ਚੰਗੀ ਗੱਲ ਜੇ ਛੁੱਟੀ ਦੇ ਦਿੱਤੀ ਆ ਤੇ ਇੰਨੀ ਕੁ।
ਨਹੀਂ, ਉਹ ਵਧੀਆ ਹੋ ਗਿਆ। ਬਾਕੀ ਇਹ ਆ ਵੀ ਜਿਹੜਾ ਆਪਰੇਸ਼ਨ ਵਾ ਨਾ ਲੀਵਰ ਦਾ, ਉਹ ਹੋਣਾ ਵਾ ਹੋਣਾ।
ਉਹ ਤੇ ਜੇ ਹੋਣਾ, ਸਾਰਾ ਕੁਝ ਹੋਣਾ ਵਾ।
ਬਾਕੀ ਉਹ ਜ਼ਰੂਰ, ਉਹ ਤੇ ਹੋਣਾ ਹੀ ਹੋਣਾ ਫਿਰ।
ਹਾਂ, ਅਜੇ ਨਾਲੇ ਚਲੋ ਜਿਹੜੇ ਸਾਡਾ ਸਰੀਰ ਸੈਟਿੰਗ ਹੋਇਆ ਵਾ, ਉਸ ਹਿਸਾਬ ਨਾਲ ਉਹਨਾਂ ਨੇ ਕਿਹਾ ਨਾ ਆਪਣੇ ਕਾਗਜ਼ ਪੱਤਰ ਵੀ ਬਣਾਓ।
ਸਭ ਤੋਂ ਪਹਿਲਾਂ ਇਹ ਹੈ ਨਾ, ਜਿਹੜਾ ਲੀਵਰ ਨੂੰ ਆਪਾਂ ਉਹਨਾਂ ਨੇ ਕੱਢਣਾ ਵਾ, ਉਹਦੇ ਲਾਗੇ ਕੋਈ ਸੋਜ ਜਾਂ ਕੋਈ ਇਨਫੈਕਸ਼ਨ ਜਾਂ ਕੁਛ ਨਾ ਹੋਵੇ ਲਾਗੇ।
ਹਾਂ, ਉਹਨਾਂ ਸਾਰਾ ਕੁਝ ਕਵਰ ਕੀਤਾ।
ਸਾਰਾ ਟ੍ਰੀਟਮੈਂਟ ਕਰਕੇ, ਕਵਰ ਕਰਕੇ ਤੇ ਫੇਰ ਉਹਨਾਂ ਨੇ ਉਹਨੂੰ ਕੱਢਣਾ।
ਨਾਲੇ ਘਰ ਆਣ ਕੇ ਤੇ ਬੰਦੇ ਦਾ ਮਨ ਹੀ ਹੋਰ ਦਾ ਹੋਰ ਹੋ ਜਾਂਦਾ ਵਾ, ਬੜਾ ਫਰਕ ਪੈ ਜਾਂਦਾ ਵਾ।
ਹਾਂ, ਬੀਬੀ ਇੱਥੇ ਆ ਜਾ।
ਦਵਿੰਦਰਪਾਲ।
ਇੱਥੇ ਆ ਜਾਓ ਨਾ, ਇੱਥੇ ਆ ਜਾਓ।
ਹਾਂਜੀ, ਦੱਸੋ।
ਮੈਂ ਆਖਿਆ ਗਏ ਕੱਲ੍ਹ ਤੁਸੀਂ ਮਨਜੋਤ ਦਾ ਪਤਾ ਲੈਣ।
ਹਾਂ।
ਤੇ ਹੁਣ ਕਿੱਦਾਂ, ਠੀਕ ਵਾ?
ਠੀਕ ਆ, ਛੁੱਟੀ ਮਿਲ ਗਈ, ਆ ਗਏ।
ਆ ਗਏ, ਉਹ ਵੀ ਆ ਗਏ ਪਿੰਡ।
ਉਹ ਵੀ ਆ ਗਏ।
ਆਹੋ।
ਆਪਣਾ ਤੇ ਇਹੋ ਹੀ ਵੀ ਚੱਲ ਆਪਾਂ ਜਾਈਏ, ਵੇਖੀਏ ਜਾ ਕੇ, ਹਨਾ।
ਲੰਮੀ ਉਮਰ ਕਰੀ।
ਹੋਰ।
ਮੇਰੇ ਪੁੱਤ ਦੀ।
ਨਿਆਣੇ ਤੇ ਵਿਚਾਰੇ ਤਰਲੇ ਲੈਂਦੇ ਵੀ ਜੀ ਕਿੱਥੇ ਲੱਗਦਾ, ਵੀ ਜਿੰਨਾ ਮਰਜ਼ੀ ਭਾਵੇਂ ਕਰੀ ਜਾਵੇ ਕੋਈ, ਉਹਨਾਂ ਨੇ ਬਹੁਤ ਜ਼ਿਆਦਾ ਕੀਤਾ ਉਹ ਦੂਜਿਆਂ ਨੇ।
ਹੈ ਹੀ ਆ।
ਨਹੀਂ, ਨਹੀਂ, ਬਹੁਤ ਜ਼ਿਆਦਾ।
ਆਹੋ, ਗੁਰਪ੍ਰੀਤ ਹੋਣਾਂ ਨੇ।
ਉਹ ਤੇ ਗੱਲ ਇਹ ਆ ਵੀ ਉਹਨਾਂ ਦਾ ਪਿਆਰ ਹੀ ਬੜਾ ਵਾ। ਐਦਾਂ ਦੇ ਪਰਿਵਾਰ ਕਿਤੇ ਲੱਭਦੇ ਆ? ਪਿਆਰ ਵਾਲੇ ਪਰਿਵਾਰ, ਪਿਆਰ ਵਾਲਾ ਪਰਿਵਾਰ ਹੀ ਨਹੀਂ ਲੱਭਦਾ, ਪਿਆਰ ਵਾਲਾ ਤੇ ਘਰ ਹੀ ਕੋਈ ਨਹੀਂ ਲੱਭਦਾ ਹੁਣ ਤੇ। ਆਪਸ ਵਿੱਚ ਹੀ ਇੱਕ ਦੂਜੇ ਨਾਲ ਬਣਦੀ।
ਜਿੰਨੇ ਜੀ ਤੇ ਓਨੇ ਰਾਹ ਵਾ। ਅੱਜ ਕੱਲ੍ਹ ਦੇ ਸਮੇਂ ਦੇ ਇਹ ਸਿਸਟਮ ਆ।
ਬਾਕੀ ਉਹਨਾਂ ਦੇ ਘਰ ਦਾ ਥਪਾਕ, ਉਹਨਾਂ ਦੇ ਘਰ ਦਾ ਪਿਆਰ ਜਿਹੜਾ ਕਿ ਨਹੀਂ, ਉਹ ਵੱਖਰਾ ਹੀ ਆ।
ਚਲੋ।
ਤੇ ਮਨ ਖੁਸ਼ ਹੋ ਜਾਂਦਾ ਇੱਕ ਵਾਰ ਵੇਖ ਕੇ ਉਹਨਾਂ ਵੱਲ। ਤੇ ਮਾਲਕ ਇਦਾਂ ਹੀ ਖੁਸ਼ੀ ਦਵੇ ਸੱਚੇ ਪਾਤਸ਼ਾਹ ਹਰ ਇੱਕ ਨੂੰ।
ਆਹੋ।
ਤੇ ਉਹਨਾਂ ਨੂੰ ਵੀ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਏਦਾਂ ਹੀ ਆ।
ਪਰ ਸਫ਼ਰ ਬੜਾ, ਰਾਹ 'ਚ ਜ਼ਿਆਦਾ ਚਿਰ ਰਹੇ ਆ ਕਿ ਉੱਥੇ ਥੋੜਾ ਚਿਰ ਹੀ ਖਲੋਤੇ ਆ।
ਹਾਂ, ਅਸੀਂ ਜਾਣੇ ਆ ਕਿਹੜਾ ਵੇਲਾ ਆਉਣ।
ਗੁਰਨਵਾਜ, ਇੱਥੇ ਆ ਜਾ।
ਦੱਸਣ ਸਾਨੂੰ।
ਤੇ ਉਹ ਭਾਜੀ ਨੂੰ, ਡੀਐਸਪੀ ਨੂੰ ਪਤਾ ਲੱਗਾ, ਆਏ ਆ, ਉਹਨਾਂ ਨੇ ਲੋਕੇਸ਼ਨ ਭੇਜ ਦਿੱਤੀ ਸਾਨੂੰ।
ਹਾਂ।
ਵੀ ਆਹ ਲੋਕੇਸ਼ਨ ਵਾ ਤੇ ਮੈਂ ਬਿਜੀ ਆ ਥੋੜਾ ਜਿਹਾ, ਡਿਊਟੀ ਐਮਰਜੈਂਸੀ ਲੱਗ ਗਈ ਸੀ।
ਅੱਛਾ।
ਤੇ ਤੁਸੀਂ ਉੱਥੇ ਪਹੁੰਚੋ ਤੇ ਮੈਂ ਵੀ ਆ ਗਿਆ।
ਨਹੀਂ, ਭਾਜੀ ਹੋਣਾਂ ਨੂੰ ਮੈਂ ਆਪਣੇ ਚੈਨਲ ਜਰੀਏ ਬੇਨਤੀ ਕਰਦਾ ਕਿ ਭਾਜੀ ਅਸੀਂ ਜ਼ਰੂਰ ਤੁਹਾਡੇ ਨੂੰ ਮਿਲਣ ਆਵਾਂਗੇ ਸਪੈਸ਼ਲ ਤੌਰ ਤੇ, ਤੇ ਆਵਾਂਗੇ ਸਵੇਰੇ ਤੇ ਸ਼ਾਮ ਨੂੰ ਆਪਣੇ ਘਰ ਨੂੰ ਆਵਾਂਗੇ।
ਨਹੀਂ, ਫਿਰ ਮੈਂ ਭੈਣ ਜੀ ਨਾਲ ਕੀਤੀ ਗੱਲ ਕਿ ਮੈਂ ਕਿਹਾ ਭੈਣ ਜੀ ਹੁਣ 2 ਵੱਜ ਗਏ ਹਨਾ, ਤੇ ਤੁਹਾਡੇ ਕੋਲ ਆਉਂਦੇ ਆਉਂਦੇ ਅੱਧਾ ਘੰਟਾ ਤੇ ਲੱਗ ਹੀ ਜਾਣਾ।
ਹਾਂ। ਹਾਂ।
ਤੇ ਜੇ ਆਪਾਂ ਘੜੀ ਬੈਠੇ ਬਣਾ ਕੇ ਤੇ ਗੱਲਾਂ ਬਾਤਾਂ ਵੀ ਨਾ ਦੋ ਚਾਰ ਕੀਤੀਆਂ, ਤੇ ਫਿਰ ਫਾਇਦਾ ਕੀ ਹੁੰਦਾ ਹਨਾ?
ਇਹ ਤੇ ਹੈ ਹੀ ਆ।
ਤੇ ਜੇ 1.5 ਘੰਟਾ, ਘੰਟਾ ਬਵਾਂਗੇ, 4 ਵੱਜ ਜਾਣੇ ਆ।
ਹਾਂ।
ਤੇ 4 ਵਜੇ ਤੁਰਾਂਗੇ ਤੇ ਘਰ ਕਿਹੜੇ ਵੇਲੇ ਪਹੁੰਚਾਂਗੇ?
ਇਹ ਤੇ ਹੈ ਹੀ ਆ।
ਸਾਡੇ ਉਹ ਸਬਸਕ੍ਰਾਈਬਰ ਨਹੀਂ ਗੇ ਜਾਂ ਸਾਡੀ ਵੀਡੀਓ ਨਹੀਂ ਇਕੱਲੇ ਵੇਖਦੇ, ਉਹ ਸਾਡੇ ਇੱਕ ਪਰਿਵਾਰਕ ਮੈਂਬਰ ਆ।
ਮੈਂਬਰ ਵਾ।
ਸਾਡੀ ਰਿਸ਼ਤੇਦਾਰੀ ਵੱਧ ਗਈ ਤੇ ਸਾਨੂੰ ਇੰਨਾ ਹੀ ਬੜਾ ਚਾਅ ਵਾ ਕਿ ਸਾਨੂੰ ਇਦਾਂ ਦੇ ਵੀ ਮਿਲੇ ਆ।
ਮਿਲੇ ਆ ਉਹ।
ਜਿਹੜੇ ਅਫਸਰ ਜਿਹੜੇ ਆ, ਐਡੇ ਐਡੇ ਅਫਸਰ ਤੇ ਚਲੋ ਇਹ ਆ ਵੀ ਉਹਨਾਂ ਦਾ ਟਾਈਮ ਹੀ ਨਹੀਂ ਲੱਗਦਾ ਮਿਲਣ ਦਾ।
ਨਾਂ ਲਿਆ ਹੀ ਚਾਅ ਚੜ ਜਾਂਦਾ ਵਾ।
ਚਾਅ ਚੜਦਾ। ਆਹੋ, ਨਾਂ ਹੀ ਬੜਾ ਵੱਡਾ, ਸਰਦਾਰ ਇਕਬਾਲ ਸਿੰਘ ਭੁੱਲਰ।
ਭੁੱਲਰ।
ਮਨ ਮੈਂ ਨਾ ਮੂੰਹ ਭਰ ਜਾਂਦਾ ਗੱਲ ਕੀਤਿਆਂ।
ਤੇ ਫਿਰ ਭੈਣ ਜੀ ਆਂਹਦੀ ਤੁਸੀਂ ਰਾਤ ਰਹੋ ਹਾਂ, ਤੁਸੀਂ ਜਾਣਾ ਹੀ ਕੀ ਕਰਨ ਨੂੰ ਆ?
ਹਾਂਜੀ।
ਤੇ ਅਸੀਂ ਆਖਿਆ ਵੀ ਜਿਹਦਾ ਪਤਾ ਲੈਣ ਆਏ ਮਰੀਜ਼ ਦਾ, ਉਹਨੂੰ ਛੁੱਟੀ ਮਿਲ ਗਈ, ਉਹਨੇ ਘਰ ਚੱਲ ਜਾਣਾ ਵਾ ਤੇ ਆਪਾਂ ਇੱਥੇ ਰਾਤ
ਜਿਹੜੇ ਪਤਾ ਲੈਣ ਆਏ ਆ, ਉਹ ਅਜੇ ਪਿੱਛੇ ਰਹਿ ਗਏ।
ਤੇ ਸਾਡੀ ਨੂੰਹ ਰਾਣੀ ਆਂਦੀ, ਬੀਜੀ, ਅੱਜ ਰਹਿ ਪਏ ਉੱਥੇ ਭਾਜੀ ਦੇ ਘਰ।
ਇਹ ਮੈਨੂੰ ਆਂਦੀ ਸੀ ਮਨਦੀਪ।
ਹਾਂ।
ਧਾਰ ਕਢਾ
ਆਂਦੀ ਵੀ ਧਾਰ ਕਢਾ ਲਈਏ। ਤੇ ਮੈਂ ਕਿਹਾ ਧਾਰ ਕੀ ਕਰਨ ਕੱਢਣੀ, ਉਹਨੇ ਆਣ ਕੇ ਕੱਢ ਲੈਣੀ। ਆਂਦੀ ਮੰਮੀ ਹੋਣੀ ਤਾਂ ਉੱਥੇ ਰਹਿ ਗਏ ਆ ਭਾਜੀ ਹੋਣਾਂ ਕੋਲ, ਅੰਕਲ ਹੋਣਾਂ ਕੋਲ।
ਉਹ ਆਂਦੇ
ਉਹ ਡਿਪਟੀ ਸਾਹਿਬ ਅੰਕਲ ਜਿਹੜੇ, ਉਹਨਾਂ ਕੋਲ ਰਹਿ ਪਏ ਆ।
ਉਹ ਫਿਰ ਮੈਂ ਝੂਠ ਚ ਬੋਲਿਆ।
ਤੇ ਮੈਂ ਕਿਹਾ ਵੀ ਚੱਲ ਠੀਕ ਆ, ਕੋਈ ਨਹੀਂ, ਮੈਂ ਆਵਾਜ਼ ਮਾਰਦਾ, ਪਤਾ ਤੇ ਮੈਨੂੰ ਲੱਗਦਾ ਸੀ, ਕਿਉਂਕਿ ਮੈਨੂੰ ਤੇ ਮਨਜੀਤ ਨੇ ਦੱਸਤਾ ਵੀ ਆਉਣ ਡਈ ਆ। ਮੈਂ ਕਿਹਾ ਅੱਛਾ। ਤੇ ਉਹ ਮੈਂ ਕਿਹਾ ਚੱਲ ਮੈਂ ਆਵਾਜ਼ ਮਾਰਦਾ ਵਾਂ। ਤੇ ਫਿਰ ਉਹ ਇਹ ਹੱਸਣ ਲੱਗ ਪਈ ਮਨਦੀਪ।
ਉਹ ਕੀ ਹੋਇਆ ਵੀ ਜਦੋਂ ਇਹਨੇ ਫੋਨ ਕੀਤਾ ਨਾ ਤੇ ਮੈਂ ਆਖਿਆ ਵੀ ਆਪਾਂ ਜਾਣ ਡਏ ਆ, ਓਨੇ ਚਿਰ ਨੂੰ ਕੰਡਕਟਰ ਕੂ ਪਿਆ, ਗੜ੍ਹ ਸ਼ੰਕਰ, ਗੜ੍ਹ ਸ਼ੰਕਰ। ਮੈਂ ਆਖਿਆ, ਆਹ ਸਿਆਪਾ ਪੈ ਗਿਆ। ਆਂਦੀ ਮੰਮੀ, ਇਹ ਤੇ ਤੁਸੀਂ ਤੇ ਬੱਸ ਵਿੱਚ ਬੈਠੇ ਆਉਣ ਡਏ ਆ ਤੇ ਕੰਡਕਟਰ ਡਿਆ ਬੋਲਣ। ਮੈਂ ਕਿਹਾ ਨਹੀਂ, ਉਧਰ ਨੂੰ ਜਿੱਧਰ ਨੂੰ ਜਾਣ ਡਏ, ਉਹ ਉਧਰ ਕੰਡਕਟਰ ਬੋਲਣ ਡਿਆ ਵਾ। ਫੇਰ ਝੂਠ ਨਹੀਂ ਬੋਲਿਆ, ਫੇਰ ਮੈਂ ਦੱਸਤਾ, ਮੈਂ ਕਿਹਾ ਨਹੀਂ, ਆਉਣ ਡਏ ਆ। ਤੇ ਦੱਸਣਾ ਹੀ ਪਿਆ ਕਿ।
ਤੇ ਮੈਂ ਤਾਂ ਸੱਚ ਮੰਨ ਲਿਆ। ਮੈਂ ਆਖਿਆ ਠੀਕ। ਆਂਦੇ ਭਾਜੀ ਆਂਦੇ ਆ, ਮੈਂ ਆਪੇ ਛੱਡ ਕੇ ਆਊਂ ਸਵੇਰੇ ਤੁਹਾਨੂੰ।
ਆਹੋ, ਉਹ ਤੇ ਆਂਦੇ ਹੀ।
ਤੇ ਮੈਂ ਕਿਹਾ ਫਿਰ ਸਾਡੀ ਨੂੰਹ ਰਾਣੀ ਵੀ ਉੱਥੇ ਆ। ਆਂਦੀ ਆਹੋ, ਉਹ ਉੱਥੇ ਹੀ ਆ ਤੇ ਤਾਂ ਹੀ ਫਿਰ ਬੀਜੀ ਉੱਥੇ ਰਾਤ ਰਹਿ ਪਏ ਆ।
ਨਹੀਂ, ਸਾਰਿਆਂ ਨੇ, ਸਾਰੇ ਉੱਥੇ ਹੀ ਆ, ਪਰ ਇਹ ਵੀ ਟਾਈਮ ਥੋੜਾ ਸੀ, ਦਿਨ ਨਿੱਕੇ ਆ।
ਗੱਲ ਕਰੀਏ ਨਾ।
ਦਿਨ ਨਿੱਕੇ ਆ।
ਤੇ ਮੈਂ ਤਾਂ ਸੱਚ ਮੰਨ ਗਈ। ਮੈਂ ਕਿਹਾ ਅੱਛਾ ਠੀਕ ਆ।
ਨਹੀਂ, ਜੀ ਤੇ ਬਹੁਤ ਕਰਦਾ ਸੀ ਵੀ ਗਏ ਆ, ਘਰ 'ਚ ਹੀ ਗਏ, ਇੱਕ ਤਾਂ ਬਿਲਕੁਲ ਬਹੁਤਾ ਹੀ ਥੋੜਾ ਫਰਕ ਵਾ ਉਹਨਾਂ ਦਾ, ਲਾਗੇ ਹੀ ਆ। ਤੇ ਜੀ ਤੇ ਕਰਦਾ ਸੀ ਜਾਣ ਨੂੰ ਵੀ ਹੋ ਕੇ ਆਈਏ। ਪਰ ਇੱਥੋਂ ਹੀ ਆਪਾਂ 6 ਵਜੇ ਦੇ ਗਏ ਤੇ 12 ਵਜੇ ਜਾ ਕੇ ਅਸੀਂ ਪਹੁੰਚੇ। ਕਿੰਨਾ ਟਾਈਮ ਸਾਨੂੰ ਬੱਸ ਨੇ ਲਾਤਾ, ਸਿੱਧੀ ਬੱਸ ਦਾ ਨਾ ਫਾਇਦਾ ਨਹੀਂ ਕੋਈ ਵੀ।
ਇੱਥੋਂ ਜਾਣਾ ਟਾਂਡਾ, ਟਾਂਡੇ ਤੋਂ ਜਲੰਧਰ, ਜਲੰਧਰ ਤੋਂ ਸਿੱਧਾ ਚੰਡੀਗੜ੍ਹ।
ਹਾਂ।
ਆਉਂਦਿਆਂ ਵੀ ਇੰਜ ਹੀ ਆਉਣਾ।
ਆਉਂਦਿਆਂ ਕੀ ਹੋਇਆ, ਜਦੋਂ ਗਏ ਆਪਾਂ ਪੁੱਛਿਆ ਵਾ ਬੱਸ ਜਲੰਧਰ ਦੀ ਕੋਈ, ਤੇ ਉਹ ਆਂਦੇ ਵੀ ਆਹ ਹੁਸ਼ਿਆਰਪੁਰ ਦੀ ਲੱਗੀ ਆ। ਬੱਸ ਤੁਰਨ ਡਈ, ਅਸੀਂ ਫਟਾਫਟ ਬਹਿ ਗਏ ਵੀ ਚੱਲ ਅੱਛਾ ਹੁਸ਼ਿਆਰਪੁਰ ਸਾਨੂੰ ਫੇਰ ਮਿਲ ਜਾਣੀ ਗਾੜੀ ਕੋਈ। ਤੇ ਹੁਸ਼ਿਆਰਪੁਰ ਤੇ ਹਨੇਰਾ ਇੰਨਾ ਹੋ ਗਿਆ ਤੇ ਬੱਸ ਆਈ ਕਿਤੇ ਜਿਉਂਦੀ ਤੋਰੇ।
ਜਾਂ ਤੇ ਫਿਰ ਉਤਰਨਾ, ਜੇ ਤੁਹਾਨੂੰ ਪਤਾ ਪਿੱਛੋਂ ਲੱਗਦਾ, ਫਿਰ ਬਲਾਚੌਰ ਉਤਰ ਜਾਣਾ ਹੈ ਚੁੱਪ ਕਰਕੇ। ਬਲਾਚੌਰ ਥਾਣੀ ਮੁੜ ਕੇ ਬੱਸ ਆਉਣੀ ਜਿਹੜੀ ਜਲੰਧਰ ਵਾਲੀ, ਉੱਥੇ ਬਹਿ ਜਾਂਦੇ।
ਫੇਰ ਰਘਬੀਰ ਆਖੇ ਵੀ ਚੱਲ ਕੋਈ ਨਹੀਂ, ਵੱਡੇ ਵੀਰ ਨੂੰ ਸੋਨੀ ਨੂੰ ਫੋਨ ਕਰ ਦਿੰਦੇ, ਉਹ ਗੱਡੀ ਲੈ ਆਉਂਦਾ ਵਾ ਤੇ ਉੱਥੇ ਚੱਲ ਜਾਂਦੇ ਆ। ਮੈਂ ਹੁਣ ਵਿਚਾਰਿਆਂ ਨੂੰ ਕੀ ਮੁਸ਼ਕਲ ਦੇਣੀ ਆ, ਸਾਰਿਆਂ ਨੂੰ ਰਹਿਣ ਦੇ, ਕੋਈ ਨਹੀਂ।
ਹਾਂ, ਨਹੀਂ ਨਹੀਂ।
ਮੈਂ ਤੂੰ ਆਪਣੇ ਅੰਕਲ ਨੂੰ ਫੋਨ ਕਰ, ਹੁਣ ਉਹ ਕੋਈ ਸਾਧਨ ਕਰੂਗਾ ਤੇ ਲਿਆਊਗਾ ਸਾਨੂੰ, ਲੈ ਕੇ ਜਾਣਗੇ।
ਹੂੰ ਹੂੰ।
ਤੇ ਚੱਲ ਕੋਈ ਨਹੀਂ, ਉਹ ਵੀ ਅਸੀਂ ਫੇਰ ਵੀ ਚੱਲ ਆ ਗਏ ਟਾਈਮ ਨਾਲ।
ਉਹ ਵਧੀਆ ਹੋ ਗਿਆ। ਚਲੋ
ਤੇ ਪਰ ਧਿਆਨ ਮੇਰਾ ਸਮਾਗਮ ਵਿੱਚ ਹੀ ਕਿ ਬਾਬਾ ਜੀ ਦਾ ਸਮਾਗਮ ਚੱਲਣ ਡਿਆ ਵਾ ਤੇ ਮਗਰਲਾ ਦਿਨ ਹੀ ਅੱਜ ਤੇ ਆਪਾਂ ਜਾਣਾ ਸੀਗਾ।
ਘਰ ਵਿੱਚ ਸੀਗਾ।
ਚਲੋ, ਮਾਲਕ ਨੇ ਸਾਰੇ ਕੰਮ ਕਰਤੇ,
ਆਹੋ, ਫੇਰ ਵੀ ਟਾਈਮ ਨਾਲ
ਚਲੋ ਮਹਾਰਾਜ
ਟਾਈਮ ਨਾਲ ਸਮਾਗਮ ਵੀ ਵੇਖ ਲਿਆ, ਸਾਰੇ ਕੰਮ ਹੋ ਗਏ, ਵਧੀਆ ਹੋ ਗਿਆ।
ਪਹੁੰਚ ਗਏ ਆ। ਹਾਂ, ਸਾਰੇ ਕੰਮ ਹੋ ਗਏ ਆ।
ਇਹ ਆ ਵੀ
ਤੇ ਪਰ ਜਿਹੜਾ ਜ਼ਿਆਦਾ ਜ਼ਰੂਰੀ ਉਹਦਾ ਪਤਾ ਲੈਣਾ ਸੀ ਮੁੰਡੇ ਦਾ, ਉਹ ਅਸੀਂ ਉਹ ਲਿਆ ਗਿਆ ਸਾਡੇ ਕੋਲ।
ਹੋ ਗਿਆ।
ਮੈਨੂੰ ਤਾਂ ਇੰਨਾ ਬੜਾ ਚਾਅ ਵੀ ਚਲੋ ਘਰ ਆ ਗਏ ਆ ਤੇ ਆਪਣੇ ਪਰਿਵਾਰ ਦੇ ਵਿੱਚ ਅੱਜ ਬੰਦਾ ਹੋਰ ਕੱਲ ਹੋਰ, ਇਦਾਂ ਨਿਆਣਿਆਂ ਦੇ ਵਿੱਚ ਮੋਹ ਪੈਂਦਾ, ਨਾਲੇ ਨਿਆਣੇ ਵੀ ਉਧਰੇ ਵਿਚਾਰੇ ਕਹਿ ਨਹੀਂ ਇੱਕ ਮੂੰਹੋਂ ਸਕਦੇ ਉਹ, ਉਹਨਾਂ ਨੂੰ ਪਤਾ ਵੀ ਸਾਡਾ ਪਾਪਾ ਠੀਕ ਨਹੀਂ ਗੇ।
ਹੂੰ। ਕੱਲ ਹੋਰ। ਹੂੰ। ਆਹੋ ਕਿ ਇਹ ਤੇ ਹੈ ਹੀ ਆ। ਹਾਂ,
ਤੇ ਇਹ ਆ ਵੀ ਚਲੋ ਹੁਣ ਆ ਗਏ, ਨਿਆਣੇ ਦਾ ਚਿਹਰਾ ਵੀ ਖੁਸ਼ ਤੇ ਆਪਣਾ ਵੀ ਖੁਸ਼ ਵੀ ਅਸੀਂ ਪਰਿਵਾਰ ਚ ਆਏ, ਚਲੋ ਠੀਕ ਹੋ ਗਿਆ, ਟ੍ਰੀਟਮੈਂਟ ਚੱਲਣ ਡਿਆ ਵਧੀਆ।
ਖੁਸ਼ ਹੋ ਗਿਆ। ਹੂੰ। ਆਹੋ ਕਿ
ਬਾਕੀ ਭੈਣ ਭਰਾਵਾਂ ਦੀਆਂ ਦੁਆਵਾਂ, ਉਹਨਾਂ ਦੀ ਅਰਦਾਸਾਂ,
ਬੜੀਆਂ ਅਰਦਾਸਾਂ ਬੇਨਤੀਆਂ ਹੋਈਆਂ। ਮੈਂ ਵੀ ਮਨਪ੍ਰੀਤ ਨੂੰ ਕਿਹਾ, ਮੈਂ ਮਨਪ੍ਰੀਤ ਅਰਦਾਸਾਂ ਲੱਗੀਆਂ ਹੀ ਭੈਣ ਭਰਾਵਾਂ ਦੀਆਂ ਸਾਰਿਆਂ ਦੀਆਂ।
ਨਹੀਂ ਨਹੀਂ ਅਰਦਾਸਾਂ, ਇਹ ਭੈਣ ਭਰਾਵਾਂ ਦੀ ਅਰਦਾਸ
ਮਾਲਕ
ਹਾਂ।
ਕਰਦੇ। ਕੋਈ ਜਿਹੜੇ ਵੀ ਧਰਮ ਨੂੰ ਮੰਨਦਾ ਨਾ, ਕੋਈ ਦੇਵੀ ਦੇਵਤੇ ਨੂੰ ਜਿਨ੍ਹਾਂ ਨੂੰ ਮੰਨਦਾ, ਉਹ ਆਪਣੇ ਨੂੰ ਉਹਨੂੰ ਯਾਦ ਕਰਕੇ ਕਹਿੰਦਾ ਕਿ ਮਾਲਕਾ ਮਨਜੋਤ ਨੂੰ ਠੀਕ ਕਰ ਦੇ।
ਹੂੰ। ਨਹੀਂ ਤੇ ਵੀਡੀਓ ਨੂੰ ਕੀ, ਅਗਲੇ ਆਂਦੇ ਸਾਨੂੰ ਵੀਡੀਓ ਪਾਓ, ਆਂਦੇ ਸਾਨੂੰ ਵੀਡੀਓ ਦੀ ਲੋੜ ਨਹੀਂ ਆ, ਤੁਸੀਂ
ਸ਼ੁਕਰ ਆ।
ਉਹ ਸਾਰੇ ਇਹੀ ਨਾ ਨਾ ਭੈਣ ਭਰਾਵਾਂ ਦਾ
ਵੀਡੀਓ ਨਾ ਪਾਓ। ਹਾਂ,
ਇਹ ਤੇ ਹੈ ਹੀ ਆ।
ਇੰਨਾ ਮੈਂ ਨਾ ਉਹਨਾਂ ਨੇ
ਤੁਸੀਂ ਵੀਡੀਓ ਬੰਦ ਕਰੋ, ਜਦੋਂ ਮਨਜੋਤ ਹੋਣੀ ਇੱਥੇ ਨਹੀਂ, ਤੁਸੀਂ ਵੀਡੀਓ ਆਂਦੇ ਕਿਉਂ ਬਣਾਉਣ ਡਏ ਆ?
ਕਾਹਦੀ ਵਾਸਤੇ?
ਜਿਹੜੇ ਸਬਸਕ੍ਰਾਈਬਰ ਆ ਭੈਣ ਭਰਾ ਸਾਡੇ ਚੈਨਲ ਨੂੰ ਵੇਖਦੇ ਆ ਨਾ, ਮੈਂ ਆਪਾਂ ਇਹਨਾਂ ਦਾ ਦੇਣ ਨਹੀਂ ਤੁਹਾਡਾ ਹੀ ਦੇ ਸਕਦੇ।
ਦੇ ਸਕਦੇ, ਸਹੀ ਗੱਲ ਆ।
ਮੈਨੂੰ ਕੋਈ ਸ਼ਬਦ ਹੀ ਨਹੀਂ ਲੱਗਦਾ ਕਿ ਮੈਂ ਤੁਹਾਡਾ ਕਿਹੜੇ ਲਫ਼ਜ਼ਾਂ ਨਾਲ ਧੰਨਵਾਦ ਕਰਾਂ, ਕਿਉਂਕਿ ਜਿੰਨੀਆਂ ਤੁਸੀਂ ਅਰਦਾਸਾਂ ਕਰਨ ਡਏ ਇਹਨਾਂ ਵਾਸਤੇ ਤੇ ਜਿੰਨਾ ਇੰਨਾ ਸਾਨੂੰ ਪਿਆਰ ਦੇਣ ਡਏ ਆ, ਸਾਡੇ ਚੈਨਲ ਨੂੰ ਵੀ ਦੇਣ ਡਏ ਆ, ਉਹਨਾਂ ਦੇ ਚੈਨਲਾਂ ਨੂੰ ਦੇਣ ਡਏ ਆ, ਸਾਨੂੰ ਪਿਆਰ ਨਾਲ ਤੁਸੀਂ ਵੇਖਦੇ ਤੇ ਤਾਂ ਹੀ ਤੁਸੀਂ ਸਾਨੂੰ ਕਮੈਂਟ ਕਰਦੇ ਆ।
ਹੂੰ। ਕਰਨ ਡਏ ਸੀ ਬਹੁਤ ਅਰਦਾਸਾਂ। ਇਹ ਤੇ ਹੈ ਹੀ ਆ। ਸਾਰਿਆਂ ਨੂੰ ਹੀ, ਹਾਂ। ਕਰਦੇ ਆ ਇਦਾਂ ਹੀ ਆ ਕਿ ਅਸੀਂ ਮੰਨਿਆ ਵੀ ਆ, ਤੁਹਾਡਾ ਸਿਰ ਮੱਥੇ ਕੀਤਾ ਵਾ ਕਬੂਲ।
ਤੇ ਬਾਕੀ ਇਹ ਤੁਸੀਂ ਹਾਂ ਮੰਨੇ, ਬਿਲਕੁਲ ਬਿਲਕੁਲ। ਬਾਕੀ ਹੋ ਸਕਦਾ ਕਹਿ ਵੀ ਸਕਦੇ ਕਈ ਭੈਣ ਭਰਾ ਵੀ ਕੋਈ ਨਹੀਂ ਵੀਡੀਓ ਬਣਾਉਂਦੇ ਆ, ਇਹਨਾਂ ਦੀ ਵੇਖ ਲੈਂਦੇ ਆ, ਵੇਖੀ ਜਾਂਦੇ ਕੌਣ ਵਾ, ਕੋਈ ਨਹੀਂ, ਪਰ ਨਹੀਂ ਤੁਸੀਂ ਸਾਨੂੰ ਤੁਸੀਂ ਦਿਲੋਂ ਪਿਆਰ ਕਰਨ ਦੇ, ਦਿਲੋਂ ਤੁਸੀਂ ਆਪਣੇ ਪਰਿਵਾਰਕ ਮੈਂਬਰ ਹੀ ਸਾਨੂੰ ਸਮਝਿਆ ਵਾ ਤੇ ਤਾਂ ਹੀ ਤੁਸੀਂ ਇੰਨਾ ਸਾਨੂੰ ਇੱਥੋਂ ਤੱਕ ਡਏ ਗੱਲ ਕਰਨ ਹੈ।
ਚਲੋ ਵੇਖੀ ਜਾਂਦੇ ਆ, ਕੋਈ ਗੱਲ ਨਹੀਂ। ਆਹੋ, ਦਿਲੋਂ ਪਿਆਰ ਕੀਤਾ ਭੈਣ ਭਰਾਵਾਂ ਨੇ। ਹੂੰ, ਇਹ ਤੇ ਹੈ, ਸਮਝਿਆ ਕਰਨ ਡਏ ਆ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਬਹੁਤ ਬਹੁਤ
ਚਲੋ ਠੀਕ ਆ ਜੀ,
ਆਹੋ
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ।